ਹਾਂਜੀ ਵੀਰ ਜੀ, ਅਹ ਸਾਬਕਾ ਫੌਜੀ ਬਲਵੰਤ ਸਿੰਘ, ਤੁਸੀਂ ਉਹਨਾਂ ਦੇ ਪੋਤਰੇ ਹੋ ਔਰ ਅੱਜ ਉਹ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਆਪਾਂ ਨੂੰ ਵਿਛੋੜਾ ਦੇ ਗਏ।
ਹਾਂਜੀ। ਹਾਂਜੀ।
ਕੀ ਕਹੋਗੇ ਜੀ ਤੁਸੀਂ ਉਹਨਾਂ ਬਾਰੇ, ਉਹਨਾਂ ਦੇ ਬਾਰੇ ਤੁਹਾਡਾ ਕੀ ਕਹਿਣਾ?
ਮੇਰਾ ਤਾਂ ਜੀ ਦਾਦਾ ਜੀ ਨਾਲ ਬਹੁਤ ਪਿਆਰ ਸੀਗਾ ਜੀ। ਇਹ ਤੇਈ ਪੰਜਾਬ ਲੌਂਗੋਵਾਲ ਉੱਨੀ ਸੌ ਇਕਹੱਤਰ ਦੀ ਲੜਾਈ ਲੜੇ ਸੀਗੇ ਜੀ। ਬਸ ਥੋੜ੍ਹੇ ਕੁ ਸਮੇਂ ਤੋਂ, ਵੈਸੇ ਤਾਂ ਬਹੁਤ ਦਲੇਰ ਸੀਗੇ ਜੀ, ਮੈਨੂੰ ਬਹੁਤ ਸਮਝਾਉਂਦੇ ਰਹਿੰਦੇ ਸੀ ਅਤੇ ਥੋੜ੍ਹੇ ਕੁ ਸਮੇਂ ਤੋਂ ਇਹ ਬਿਮਾਰ ਚੱਲਦੇ ਆ ਰਹੇ ਸੀ। ਬਸ ਉਸ ਦੇ ਨਾਲ ਹੀ ਬਿਮਾਰੀਆਂ ਨੇ ਇਹਨਾਂ ਨੂੰ ਘੇਰ ਲਿਆ ਅਤੇ ਇਹਨਾਂ ਨਾਲ ਅੱਜ ਉਹ ਆਪਣਾ ਸਦੀਵ ਵਿਛੋੜਾ ਦੇ ਗਏ।
ਇਹਨਾਂ ਜੀਵਨੀ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ ਅੱਜ ਦੀ ਪੀੜ੍ਹੀ ਨੂੰ।
ਹਾਂਜੀ ਹਾਂਜੀ ਹਾਂਜੀ।
ਤਾਂ ਕਿਵੇਂ ਅਹ, ਜਿਹੜਾ ਹੈ ਵੀ ਜਿਵੇਂ ਇੱਕ ਮੂਵੀ ਬਣੀ ਸੀ ਬਾਰਡਰ ਮੂਵੀ ਜਿਹੜੀ ਬਣੀ ਸੀ, ਬੜੀ ਪ੍ਰਸਿੱਧ ਜਿਹੜੀ ਮੂਵੀ ਰਹੀ ਹੈ ਆਪਣੇ ਭਾਰਤ ਵਿੱਚ, ਤੇ ਕੀ ਤੁਸੀਂ
ਹਾਂਜੀ ਹਾਂਜੀ। ਹਾਂਜੀ ਹਾਂਜੀ। ਉਹ ਉਹ ਮੈਨੂੰ ਜਦੋਂ ਪੂਰੇ ਠੀਕ ਸੀ, ਮੈਨੂੰ ਸਾਰੀ ਕਹਾਣੀ ਸੁਣਾਉਂਦੇ ਰਹਿੰਦੇ ਸੀਗੇ ਵੀ ਇਹਨਾਂ ਨੇ ਅੱਸੀ ਜਣਿਆਂ ਨੇ ਪੂਰੀ ਉੱਨੀ ਸੌ ਇਕਹੱਤਰ ਦੀ ਲੜਾਈ ਲੜੀ ਸੀਗੀ ਅਤੇ ਪਾਕਿਸਤਾਨ ਦੇ ਨਾਲ ਇਹਨਾਂ ਨੇ ਜਿੱਤਿਆ ਸੀਗਾ ਜੀ। ਅਤੇ ਇਹਨਾਂ ਨੇ ਜਮਾਂ ਹੀ ਹਿੰਮਤ ਨਹੀਂ ਹਾਰੀ ਅਤੇ ਮੈਨੂੰ ਵੀ ਹਮੇਸ਼ਾ ਹੀ ਸਮਝਾਉਂਦੇ ਰਹਿੰਦੇ ਸੀ ਵੀ ਜਮਾਂ ਕਦੇ ਹਿੰਮਤ ਨਹੀਂ ਹਾਰਨੀ ਅਤੇ ਬਹੁਤ ਦਲੇਰ ਇਨਸਾਨ ਸੀ।
ਏਜ ਦੀ ਗੱਲ ਕਰੀਏ ਤੇ ਏਜ ਕਿੰਨਾ ਕਿੰਨੀ?
ਏਜ ਦੀ ਅਪਰੋਕਸੀਮੇਟਲੀ ਏਟੀ ਇਅਰਸ ਦੇ ਨੇੜੇ ਸੀ।
ਕਦੋਂ ਕੋਈ ਇਸ ਰਿਟਾਇਰਮੈਂਟ?
ਰਿਟਾਇਰਮੈਂਟ ਕਦੋਂ ਕਿਹਨਾਂ ਦੀ ਹੋਈ ਸੀ?
ਰਿਟਾਇਰਮੈਂਟ ਨੀਅਰ ਅਬਾਊਟ ਪੰਜਾਹ ਕੁ ਸਾਲ ਹੋ ਗਏ ਮੇਰੇ ਹਿਸਾਬ ਨਾਲ।
ਅੱਜ ਕਿਸ ਤਰ੍ਹਾਂ ਦਾ ਜੀਵਨ ਇਹ ਬਤੀਤ ਕਰਦੇ ਪਏ ਸੀ ਆਪਾਂ malout ਦੇ ਵਿੱਚ, ਅਹ ਜਿਵੇਂ ਅਹ ਘਰ ਹੈ, ਕਿਸ ਤਰ੍ਹਾਂ ਦਾ ਜੀਵਨ ਸੀ ਇਹਨਾਂ ਦਾ?
malout malout ਤੇ ਬਹੁਤ ਪਿਆਰ ਸੀਗਾ ਜੀ, ਹਰੇਕ ਨਾਲ ਇੱਕ ਦੂਜੇ ਨਾਲ ਪਿਆਰ ਨਾਲ ਮਿਲਣਾ ਜੀ। ਗੁਰਦੁਆਰਾ ਸਾਹਿਬ ਸੇਵਾ ਕਰਦੇ ਸੀਗੇ, ਹਰੇਕ ਨਾਲ ਹੀ ਬਹੁਤ ਹੀ ਪਿਆਰ ਦੇ ਨਾਲ ਪੇਸ਼ ਆਉਂਦੇ ਸੀਗੇ ਜੀ। ਹਰੇਕ ਦਾ ਅੱਜ ਮਨ ਭਰਿਆ ਹੀ ਹੈ, ਆਪਾਂ ਨੂੰ ਦੀ ਵਿਛੋੜਾ ਦੇ ਕੇ ਗਏ।
ਕੀ ਤੁਹਾਡਾ ਨਾਮ ਹੈ ਔਰ ਅੱਜ ਫੌਜੀ ਸਾਹਿਬ ਆਪਣੇ ਨਾਲ ਨਹੀਂ ਰਹੇ, ਇਹਨਾਂ ਦੀ ਕੋਈ ਜੀਵਨੀ ਦੇ ਬਾਰੇ ਦੇ ਵਿੱਚ ਸਾਨੂੰ ਦੱਸੋ।
ਮੈਂ ਜੀ ਫੌਜਦਾਰ ਜਗਦੇਵ ਸਿੰਘ, ਪਿੰਡ ਘੱਲਖੁਰ, ਜ਼ਿਲ੍ਹਾ ਫਿਰੋਜ਼ਪੁਰ। ਅਸੀਂ ਤੇਈ ਪੰਜਾਬ ਦੇ ਵਿੱਚ ਇਕੱਠੇ ਹੀ ਰਹੇ ਹਾਂ ਤੇ ਇੱਕ ਅਸੀਂ ਜਿਹੜੀ ਲੌਂਗੋਵਾਲ ਜਿਹਦੇ ਨਾਂ ਤੇ ਬਾਰਡਰ ਫਿਲਮ ਬਣੀ ਹੈ, ਉਹ ਵੀ ਅਸੀਂ ਇਕੱਠਿਆਂ ਨਹੀਂ ਲੜੀ ਹੈ, ਕਿਉਂਕਿ ਇਹ ਬਹੁਤ ਦਲੇਰ ਸੀਗੇ, ਸਾਡੇ ਨਾਲੋਂ ਸੀਨੀਅਰ ਸੀ। ਸਾਨੂੰ ਇਹਨੇ ਛੋਟੇ ਭਰਾਵਾਂ ਵਾਂਗੂ ਰੱਖਿਆ। ਔਰ ਇਹ ਜਿਹੜੀ ਲੜਾਈ ਹੈ, ਪੈਂਤੀ ਸੌ ਪਾਕਿਸਤਾਨੀ ਫੌਜ ਤੇ ਪੰਤਾਲੀ ਟੈਂਕਾਂ ਦਾ ਘੇਰਾ ਸੀ ਸਾਨੂੰ, ਜਿਹੜਾ ਅਸੀਂ ਉਹ ਪਛਾੜਿਆ। ਸਾਡੇ ਵਿੱਚ ਉਦੋਂ ਪਤਾ ਨਹੀਂ ਕਿਹੜੇ ਪਾਸਿਓਂ ਅਕਾਲ ਪੁਰਖ ਨੇ ਬਲ ਬਖਸ਼ਿਆ, ਉਹ ਲੜਾਈ ਅਸੀਂ ਜਿੱਤੀ। ਸਾਡੀ ਕਮਾਂਡ ਉਸ ਵੇਲੇ ਤੇ ਬਹੁਤ ਸੂਝਵਾਨ ਮੇਜਰ ਕੁਲਦੀਪ ਸਿੰਘ ਚਾਂਦਪੁਰੀ ਕਰ ਰਹੇ ਸੀਗੇ ਤੇ ਇਹ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਲੜੇ ਆ। ਸਾਨੂੰ ਇਹ ਦਲੇਰੀ ਵੀ ਦਿੰਦੇ ਰਹੇ ਆ ਤੇ ਇਹ ਬਹੁਤ ਇਹਨਾਂ ਦਾ ਸੁਭਾਅ ਵੀ ਬਹੁਤ ਚੰਗਾ ਸੀਗਾ। ਇਹਨਾਂ ਨੇ ਉਹਦੇ ਨੰਬਰ ਬਹੁਤ ਸੀ ਇਹਨਾਂ ਦੇ, ਇਹਨਾਂ ਨੇ ਜੇਸੀਓ ਜਾਂ ਕੈਪਟਨ ਬਣ ਕੇ ਆਉਣਾ ਸੀ, ਪਰ ਇਹ ਵਲੰਟੀਅਰ ਘਰ ਦੀਆਂ ਜਿਹੜੀਆਂ ਮੁਸ਼ਕਲਾਂ ਨੂੰ ਮੁੱਖ ਰੱਖਦੇ ਇਹ ਹੌਲਦਾਰੀ ਪੈਨਸ਼ਨ ਆਏ। ਆਪਣਾ ਚਾਂਦਪੁਰੀ ਸਾਹਿਬ ਤੇ ਧਰਮਵੀਰ ਸਾਹਿਬ ਇਹਨੂੰ ਇਹਨਾਂ ਨੂੰ ਆਉਣਾ ਨਹੀਂ ਸੀ ਦੇਣ, ਆਉਣ ਨਹੀਂ ਸੀ ਦਿੰਦੇ ਰਿਟਾਇਰਮੈਂਟ, ਔਰ ਇਹਨਾਂ ਨੂੰ ਪ੍ਰਮੋਸ਼ਨ ਲੈਣਾ ਸੀਗਾ, ਪਰ ਇਹ ਵਲੰਟੀਅਰ ਹੋ ਕੇ ਆ ਗਏ। ਹੁਣ ਇਹਨਾਂ ਦੀ ਅੱਜ ਜਿਹੜੀ ਅਚਾਨਕ ਮੌਤ ਹੋਈ ਹੈ, ਸਾਨੂੰ ਨਾ ਪੂਰਾ ਆਉਣ ਵਾਲਾ ਘਾਟਾ ਪਿਆ, ਸਾਨੂੰ ਬਹੁਤ ਅਫਸੋਸ ਹੈ। ਸਾਡੀ ਬਟਾਲੀਅਨ ਸਾਰੇ ਐਕਸਮੈਨਾਂ ਨਾਲੋਂ ਬੜੇ ਸ਼ੋਕ ਸੁਨੇਹੇ ਆਏ ਹਨ ਤੇ ਇਹ ਵਾਟ ਦੂਰ ਕਰਕੇ ਜੰਮੂ ਕਸ਼ਮੀਰ, ਗੁਰਦਾਸਪੁਰ, ਹੁਸ਼ਿਆਰਪੁਰ ਇੱਥੋਂ ਦੇ ਸਾਡੇ ਐਕਸਮੈਨ ਜਿਹੜੇ ਸਾਡੇ ਨਾਲ ਲੜਾਈ ਦੇ ਵਿੱਚ ਵੀ ਸ਼ਾਮਲ ਸੀ, ਉਹਨਾਂ ਨੇ ਵੀ ਸ਼ੋਕ ਸੁਨੇਹੇ ਭੇਜੇ ਆ ਤੇ ਸਾਨੂੰ ਬੜਾ ਅਫਸੋਸ ਹੈ। ਪਰ ਪਰਮਾਤਮਾ ਅੱਗੇ ਅਸੀਂ ਬੇਨਤੀ ਕਰਦੇ ਹਾਂ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ ਔਰ ਇਹਨਾਂ ਦੀ ਵਿਛੜੀ ਰੂਹ ਨੂੰ ਸ਼ਾਂਤੀ ਬਖਸ਼ੇ। ਵਾਹਿਗੁਰੂ ਜੀ।
ਕਿੰਨੇ ਫੌਜੀ ਸੀ ਜਿਨ੍ਹਾਂ ਨੇ ਜੀ ਆਪਣੇ ਤੇ ਹਮਲਾ ਕੀਤਾ ਸੀ? ਤੁਸੀਂ ਤੁਹਾਡੀ ਬਟਾਲੀਅਨ 'ਚ ਕਿੰਨੇ ਜਣੇ ਸੀ? ਇਹਨਾਂ ਦਾ ਕੀ ਯੋਗਦਾਨ ਰਿਹਾ ਉਸ ਵੇਲੇ ਔਰ ਕਿੰਨੇ ਕੁ ਜਿਹੜੇ ਅ, ਫੌਜੀ ਉਸ ਵੇਲੇ ਸ਼ਹੀਦ ਹੋਏ ਸੀ? ਕੀ ਸਟੋਰੀ ਕੀ ਸੀ ਪ੍ਰੋਪਰ?
ਇਹ ਜੀ ਜਿਹੜੀ ਫਿਲਮ ਬਣੀ ਆ, ਇਹ ਇਹਨਾਂ ਨੇ ਸਾਡੇ ਨਾਲ ਕੋਈ ਸੰਪਰਕ ਨਹੀਂ ਕੀਤਾ। ਇਹਨਾਂ ਨੇ ਸਾਰੇ ਬੰਦੇ ਸ਼ਹੀਦ ਹੀ ਵਿਖਾ ਦਿੱਤੇ, ਦੋ ਕੁ ਬੰਦੇ ਇਹਨਾਂ ਨੇ ਜਿਉਂਦੇ ਵਿਖਾਏ ਆ। ਸਾਡੀ ਇੱਕ ਸੌ ਵੀਹ ਜਵਾਨਾਂ ਦੀ ਕੰਪਨੀ ਸੀ, ਅਲਫਾ ਕੰਪਨੀ, ਤੇ ਜਿਹਦੇ ਵਿੱਚੋਂ ਛੱਬੀ ਸਤਾਈ ਆਦਮੀ ਅੱਗੇ ਸਾਡੇ ਧਰਮਵੀਰ ਦੀ ਕਮਾਂਡ ਹੇਠ ਪੈਟਰੋਲਿੰਗ ਤੇ ਗਏ ਸੀਗੇ। ਮਗਰ ਅੱਸੀ ਜਾਂ ਪਚਾਸੀ ਬੰਦੇ ਸੀ ਜਦੋਂ ਸਾਨੂੰ ਘੇਰਾ ਪਿਆ, ਪੰਤਾਲੀ ਟੈਂਕ ਤੇ ਇੱਕ ਬ੍ਰਿਗੇਡ ਦਾ ਘੇਰਾ ਸੀ ਸਾਡੇ ਦਾਲੇ ਬਦਾਲੇ, ਤੇ ਅਸੀਂ ਉੱਥੇ ਮਰਨ ਮਿਸ ਕੇ ਹੀ ਲੜੇ, ਸਿਰਾਂ ਤੇ ਕੱਫਣ ਬੰਨ੍ਹ ਕੇ। ਸਾਰਾਗੜ੍ਹੀ ਦੀ ਲੜਾਈ ਦੇ ਨਾਲ ਮਿਲਦੀ ਜੁਲਦੀ ਲੜਾਈ ਆ। ਅਸੀਂ ਇਹ ਹੀ ਮਸਲਿਆ ਸੀ, ਇੱਕ ਤਾਂ ਪੋਸਟ ਨਹੀਂ ਛੱਡਣੀ, ਇੱਕ ਇਹਨਾਂ ਦੇ ਕੈਦੀ ਨਹੀਂ ਹੋਣਾ, ਅਸੀਂ ਲੜ ਕੇ ਮਰਾਂਗੇ। ਪਰ ਸਾਡੀ ਉੱਥੇ ਜਿੱਤ ਹੋਈ। ਉਹ ਦਿਨ ਚੜ੍ਹਦੇ ਤੱਕ ਅਸੀਂ ਬਹੁਤ ਡਟ ਕੇ ਮੁਕਾਬਲਾ ਕੀਤਾ। ਉਸ ਤੋਂ ਬਾਅਦ ਸਾਡਾ ਏਅਰ ਫੋਰਸ ਨਾਲ ਮਿਲਾਪ ਹੋ ਚੁੱਕਾ ਸੀ। ਏਅਰ ਫੋਰਸ ਵਾਲਿਆਂ ਨੇ ਆ ਕੇ ਸਾਡੀ ਬਹੁਤ ਮਦਦ ਕੀਤੀ। ਉਹਨਾਂ ਨੇ ਤਾਂ ਇਹ ਹੀ ਦੁਬਾਰਾ ਇਹ ਜਿਵੇਂ ਇਸ ਤਰ੍ਹਾਂ ਹਰੀ ਸਿੰਘ ਨਲੂਏ ਨੇ ਜਮਰੌਦ ਦੇ ਕਿਲ੍ਹੇ ਨੂੰ ਘੇਰਾ ਪਿਆ ਸੀਗਾ, ਉਹਨੇ ਆ ਕੇ ਉਹਨਾਂ ਦਾ ਮੁਗਲਾਂ ਦਾ ਘੇਰਾ ਪਛਾੜਿਆ ਸੀਗਾ ਔਰ ਸਾਡੀ ਜਿੱਤ ਹੋਈ ਸੀ। ਇਸੇ ਤਰ੍ਹਾਂ ਦੀ ਮਿਲਦੀ ਜੁਲਦੀ ਲੜਾਈ ਜਦੋਂ ਏਅਰ ਫੋਰਸ ਵਾਲਿਆਂ ਨੇ ਉਹ ਹਰੀ ਸਿੰਘ ਨਲੂਏ ਵਾਲਾ ਜੀ ਇਹਨਾਂ ਨੇ ਆ ਕੇ ਰੋਲ ਨਿਭਾਇਆ ਔਰ ਸਾਡੇ ਅੱਸੀ ਪਚਾਸੀ ਬੰਦਿਆਂ ਨੇ ਜੋ ਅ, ਸਾਰੀ ਰਾਤ ਇਹਨਾਂ ਦਾ ਟਾਕਰਾ ਕੀਤਾ, ਅਸੀਂ ਪੋਸਟ ਤੇ ਚੜ੍ਹ ਨਹੀਂ ਦਿੱਤੇ, ਪਰ ਫਿਲਮ ਦੇ ਵਿੱਚ ਇਹ ਸਾਰੇ ਸ਼ਹੀਦ ਵਿਖਾਏ ਗਏ, ਜਦੋਂ ਕਿ ਅਸੀਂ ਸਾਰੇ ਜਿੰਦੇ। ਤਿੰਨ ਆਦਮੀ ਸਾਡੇ ਸ਼ਹੀਦ ਹੋਏ ਸੀ, ਚਰਨਦਾਸ, ਬਿਸ਼ਨਦਾਸ ਔਰ ਜਗਜੀਤ ਸਿੰਘ। ਦੋ ਆਦਮੀ ਸਾਡੇ ਜ਼ਖਮੀ ਹੋਏ ਸੀ, ਮਥੁਰਾ ਦਾਸ ਔਰ ਹਰਬੰਸ ਸਿੰਘ। ਬਾਕੀ ਅਸੀਂ ਸਾਰੇ ਜਿੰਦਾ ਜਿੰਦਾ ਫਿਰਦੇ ਹਾਂ, ਪਰ ਇਹ ਕੁਝ ਕੁ ਜਵਾਨ ਸਾਡੇ ਜਿਹੜੇ ਆ, ਇਸ ਤਰ੍ਹਾਂ ਜਿਵੇਂ ਬਲਵੰਤ ਸਿੰਘ, ਵੱਖੋ ਵੱਖਰੀਆਂ ਬਿਮਾਰੀਆਂ ਕਰਕੇ ਗੁਜ਼ਰ ਚੁੱਕੇ ਆ। ਵੀਹ ਜਾਂ ਬਾਈ ਬੰਦੇ ਅਸੀਂ ਅਜੇ ਵੀ ਇੱਥੇ ਅ, ਜਿਉਂਦੇ ਹਾਂ। ਇਸ ਕਰਕੇ ਜਿਹੜੀਆਂ ਫਿਲਮਾਂ ਬਣਾਉਂਦੇ ਆ, ਇਹਨਾਂ ਨੂੰ ਫੌਜੀਆਂ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਸੱਚੀ ਸੁੱਚੀ ਜਿਹੜੀ ਹੈ ਕਹਾਣੀਆਂ ਇਹ ਪੇਸ਼ ਕਰਨੀਆਂ ਚਾਹੀਦੀਆਂ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਨਾਮ ਆ ਔਰ ਆਪਾਂ ਕਿਹੜੀ ਪਲਟਨ ਤੋਂ ਆਉਂਦੇ ਆ ਔਰ ਅੱਜ ਅ, ਫੌਜੀ ਸਾਹਿਬ ਆਪਣੇ ਨਾਲ ਨਹੀਂ ਰਹੇ, ਤਾਂ ਇੱਕ ਫਿਲਮ ਵੀ ਬਣੀ ਸੀ ਜਿਹੜੀ ਆਪਾਂ ਲੜਾਈ ਲੜੀ ਸੀ, ਤਾਂ ਉਹਨਾਂ ਦੀ ਬਹਾਦਰੀ ਨੂੰ ਲੈ ਕੇ ਜਿਹੜੀ ਇਹ ਫਿਲਮ ਬਣਾਈ ਗਈ ਸੀ, ਤਾਂ ਆਪਣੇ ਨਾਲ ਨਹੀਂ ਰਹੇ, ਕੀ ਕਹੋਗੇ ਤੁਸੀਂ?
ਮੇਰਾ ਨਾਮ ਹੈ ਜੀ ਹਰਪਾਲ ਸਿੰਘ, ਹੌਲਦਾਰ ਪੈਨਸ਼ਨ ਰਿਟਾਇਰ। ਮੇਰੇ ਨਾਲ ਰਹੇ ਹੈ ਜੀ। ਇਹ ਬਹੁਤ ਚੰਗੇ ਤੇ ਦਲੇਰ ਸੂਰਮੇ ਬੰਦੇ ਸੀ। ਕਦੇ ਇਹ ਪਿੱਛੇ ਨਹੀਂ ਹਟਦੇ ਸੀ। ਕੋਈ ਵੀ ਕੰਮ ਕਰਨਾ ਹੁੰਦਾ ਤਾਂ ਇਹ ਮੂਹਰੇ ਲੱਗ ਕੇ ਚੱਲਦੇ ਸੀ ਸਾਡੇ ਨਾਲ, ਤੇ ਸਾਡੇ ਨਾਲ ਭਰਾਵਾਂ ਵਾਲਾ ਸਲੂਕ ਸੀਗਾ ਜੀ ਇਹਨਾਂ ਦਾ। ਇੱਥੇ ਵੀ ਦੱਸਦੇ ਨਾ, ਆਂਢ ਗੁਆਂਢ ਦੱਸਦੇ ਆ ਵੀ ਗੁਰੂ ਘਰ ਦੀ ਸੇਵਾ ਬਹੁਤ ਜ਼ਿਆਦਾ ਕਰਦੇ ਸੀ। ਗੁਰੂ ਘਰ ਦੀ ਨੀਂਹ ਪੱਥਰ ਵੀ ਰੱਖਿਆ ਜੀ ਇਹਨਾਂ ਨੇ। ਇਹਨਾਂ ਨੇ ਬਹੁਤ ਚੰਗੇ ਕੰਮ ਕੀਤੇ ਆਪਦੀ ਜ਼ਿੰਦਗੀ ਦੇ ਵਿੱਚ। ਇੱਕ ਵੀ ਇਹਨਾਂ ਦੇ ਵਿੱਚ ਔਗਣ ਨਹੀਂ ਸੀ, ਗੁਣੀ ਗੁਣ ਸੀ ਸਾਰੇ। ਜਿੰਨੇ ਵੀ ਕਹਿ ਦਈਏ ਉਨੇ ਹੀ ਗੁਣ ਸੀ। ਬੜਾ ਤਕੜਾ ਜੰਗ ਜਿੱਤਿਆ ਜੀ ਇਹਨਾਂ ਨੇ। ਪੰਤਾਲੀ ਟੈਂਕ ਆਏ ਸੀ ਇਹ ਪਾਕਿਸਤਾਨ ਦੇ ਜੀ, ਜਿਹੜਾ ਇਹਨਾਂ ਨੇ ਮੂੰਹ ਮੋੜਿਆ, ਪੰਤਾਲੀ ਟੈਂਕ ਬਰਬਾਦ ਕਰੇ। ਅੱਜ ਵੀ ਉੱਥੇ ਪਏ ਆ ਟੈਂਕ।